ਵੱਡੀ ਖਬਰ ਆ ਰਹੀ ਹੈ ਬਟਾਲਾ ਤੋਂ ਜਿੱਥੇ ਕੀ ਗੈਂਗਸਟਰਾਂ ਵਿੱਚ ਤਾਬੜ ਤੋੜ ਗੋਲੀਆਂ ਚੱਲੀਆਂ ਹਨ ਇੱਥੇ ਦੱਸਦੀਏ ਜਿਸ ਵਿੱਚ ਇੱਕ ਗੈਂਗਸਟਰ ਗੰਭੀਰ ਜ਼ਖਮੀ ਹੋ ਗਿਆ ਤੇ ਦੂਜਾ ਮੌਕੇ ਤੋਂ ਫਰਾਰ ਹੋ ਗਿਆ ਮਿਲੀ ਜਾਣਕਾਰੀ ਅਨੁਸਾਰ ਬਟਾਲਾ ਪੁਲਿਸ ਅਦੀਨ ਪੈਂਦੇ ਪਿੰਡ ਚੰਦੂ ਮਾਜਾ ਵਿਖੇ ਦੇਰ ਰਾਤ ਹੋਈ ਗੈਂਗਵਾਰ ਚੰਦੂ ਮਾਜਾ ਦੇ ਰਹਿਣ ਵਾਲੇ ਗੈਂਗਸਟਰ ਨਾਨਕ ਸਿੰਘ ਅਤੇ ਡਾਲੇ ਚੱਕ ਦੇ ਰਹਿਣ ਵਾਲੇ ਗੈਂਗਸਟਰ ਮਦਨ ਦਰਮਿਆਨ ਹੋਈ ਗੈਂਗਵਾਰ ਚੱਲੀਆਂ ਗੋਲੀਆਂ ਮਦਨ ਗੋਲੀ ਲੱਗਣ ਕਾਰਨ ਹੋਇਆ ਗੰਭੀਰ ਜ਼ਖਮੀ ਨਾਨਕ ਮੌਕੇ ਤੋਂ ਹੋਇਆ ਫਰਾਰ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਹਾਂ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ ਇਸ ਮੌਕੇ ਤੇ ਮਹਿਲਾ ਪੁਲਿਸ ਅਧਿਕਾਰੀ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜਬਾਨੀ ਕਿੰਛ ਕੋਈ ਦੋ ਮੋਟਾ ਦੇ ਵਿੱਚ ਗੋਲੀ ਚੱਲ ਗਈ ਕਿੱਥੇ ਦਾ ਮਾਮਲਾ ਵਾ ਕੀ ਹੈ ਮਾਮਲਾ ਜੀ ਅੱਜ ਸਵੇਰੇ ਅਸੀਂ ਕਿ ਸਾਡੇ ਕੋਲ 7:00 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀਗੀ ਤੇ ਉਹਨਾਂ ਨੇ ਕ੍ਰਿਸ਼ਨ ਭਾਈ ਜਰ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10 ਵਜੇ ਕਰੀਬ ਚੰਦੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਆ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ ਸਾਬਾਦੀ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ 32 ਬੱਤੀ ਬੋਰਡ ਤੇ 33 ਬੋਰਡ ਦਾ ਖੋਲ ਤੇ ਪਲੱਸ ਇੱਕ ਜਿੰਦਾ ਰੋਲ ਬੱਤੀ ਬੋਰਡ ਦਾ ਮਿਲਿਆ ਅਰ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁੱਛਗਿੱਛ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ 5 ਬੰਦੇ ਸੀਗੇ ਜਿਹੜੇ ਜਿੰਨਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਆਜੰਮ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਤ ਬਟਾਲਾ ਤੋਂ ਨੂੰ ਅਮਨਦੀਪ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮਨਦੀ ਜਿਹੜਾ ਮਦਨ ਮਸੀਤ ਦੇ ਟੋਟਲ 5 ਗੋਲੀਆਂ ਲੱਗੀਆਂ ਫਿਰ ਓਵਰঅল ਗੱਲ ਕੀ ਜਾਵੇ ਜਿਸ ਤੇ ਗੋਲੀਆਂ ਲੱਗੀਆਂ ਜਾਂ ਜਿਨ੍ਹਾਂ ਨੇ ਚੁੱਕਿਆ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਨ ਮਸੀਹ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਮਤਲਬ ਫਿਲਹਾਲ ਕੋਈ ਵਜ੍ਹਾ ਰੰਜਸ਼ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਨ ਮਸੀਹ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਹੈ ਸਾਡੇ ਕੋਲ ਕਾਫੀ ਮਕਦਮੇ ਦਰਜ ਹੈ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਐਸਾ ਪਤਾ ਨਹੀਂ ਲੱਗਿਆ ਕਿ ਚਲਾਈ ਕਿਦੇ ਉਲੋਂ ਗਈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ-ਅਲੱਗ ਲੱਗੀਆਂ ਟੂ ਇਵਨਿੰਗ ਤੱਕ ਅਸੀਂ ਜਿਹੜਾ ਹੈਗਾ ਟ੍ਰੇਸ ਕਰ ਲਵਾਂਗੇ ਡੈਫੀਨਿਟਲੀ ਹਾਂ ਜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰ ਕ੍ਰਿਮੀਨਲ ਰਿਕਾਰਡ ਹੈ 307 ਦੇ ਹੈਗੇ ਆ 326 ਦੇ ਹੈਗੇ ਆ ਸਾਰਾ ਕ੍ਰਿਮੀਨਲ ਰਿਕਾਰਡ ਹੈਗੇ ਉਹਦੇ ਮਦਨ ਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀ ਡਾਕਟਰ ਸਾਹਿਬ ਦੇ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ ਪਾਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡਾ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜਿਹੜੀ ਲਿਖਾ ਰਿਹਾ ਹੈ